ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਪਕਾਵੇਂ ਪਿਆਜ਼ ਦੀ ਬਿਜਾਈ ਦੀ। ਇਸ ਵਿੱਚ ਆਪਾਂ ਬੀਜ ਰਹੇ ਹਾਂ ਸੈਮੀਨਸ ਕੰਪਨੀ ਦਾ ਗਲਮੋਰ ਬੀਜ। ਇਹ ਪਿਆਜ਼ ਦੀ ਕੁਆਲਿਟੀ ਬਹੁਤ ਵਧੀਆ ਹੈ। ਇਸ ਨੂੰ ਆਪਾਂ ਲੰਮੇ ਸਮੇਂ ਲਈ ਵੀ ਸਟੋਰ ਕਰਕੇ ਰੱਖ ਸਕਦੇ ਹਾਂ। ਇਸ ਪਿਆਜ਼ ਦਾ ਰੰਗ ਤਾਂਬੇ ਰੰਗਾ ਹੁੰਦਾ ਹੈ। ਕਰ ਰਹੇ ਹਾਂ ਕਿਆਰੀ ਦੀ ਤਿਆਰੀ। ਚੰਗੀ ਤਰ੍ਹਾਂ ਕਿਆਰੀ ਦੀ ਤਿਆਰੀ ਕਰਨ ਤੋਂ ਬਾਅਦ ਇੱਕੋ ਜਿਹਾ ਲੇਬਲ ਕਰਕੇ ਇਸ ਵਿੱਚ ਆਪਾਂ ਫਰਮੇ ਦੀ ਮਦਦ ਨਾਲ ਲਾਈਨਾਂ ਖਿੱਚਣ ਦਾ ਕੰਮ ਕਰਤਾ ਸ਼ੁਰੂ। ਇਸੀ ਫਰਮੇ ਨਾਲ ਆਪਾਂ ਸ਼ਿਮਲਾ ਮਿਰਚ, ਕੌੜੀ ਮਿਰਚ, ਟਮਾਟਰਾਂ ਦੀ ਤੇ ਗੇਂਦੇ ਦੇ ਫੁੱਲਾਂ ਦੀ ਪਨੀਰੀ ਤਿਆਰ ਕੀਤੀ ਹੈ। ਚੰਗੀ ਤਰ੍ਹਾਂ ਲਾਈਨਾਂ ਖਿੱਚਣ ਤੋਂ ਬਾਅਦ ਆਪਾਂ ਪਿਆਜ਼ ਦਾ ਬੀਜ ਰੱਖ ਰਹੇ ਹਾਂ। ਕਰੋ ਚੈੱਕ, ਕੱਲਾ ਕੱਲਾ ਦਾਣਾ ਰੱਖ ਰਹੇ ਹਾਂ। ਇਸ ਵਿਧੀ ਨਾਲ ਆਪਣੇ ਪਿਆਜ਼ ਦੀ ਵਧੀਆ ਜਰਮੀਨੇਸ਼ਨ ਆਉਂਦੀ ਹੈ। ਸਾਰੇ ਕਿਸਾਨ ਭਰਾ ਇਸ ਵਿਧੀ ਨਾਲ ਆਪਣੇ ਪਿਆਜ਼ ਦੀ ਪਨੀਰੀ ਤਿਆਰ ਕਰ ਸਕਦੇ ਹਨ। ਪਿਆਜ਼ ਦਾ ਬੀਜ ਰੱਖਣ ਤੋਂ ਬਾਅਦ ਆਪਾਂ ਇਸ ਵਿੱਚ ਜੋ ਚੌਲਾਂ ਦੇ ਛਿਲਕੇ ਦੀ ਰਾਖੀ ਹੁੰਦੀ ਆ, ਸਾਰੀ ਪਨੀਰੀ ਉੱਪਰ ਖਿਲਾਰ ਦੇਣੀ ਹੈ। ਰਾਖੀ ਖਿਲਾਰਨ ਤੋਂ ਬਾਅਦ ਇਸ ਵਿੱਚ ਆਪਾਂ ਜਾਂ ਤਾਂ ਇਸ ਨੂੰ ਪਾਣੀ ਨਾਲ ਭਰ ਦੇਣਾ ਜਾਂ ਇਸ ਵਿੱਚ ਆਪਾਂ ਪਾਣੀ ਦਾ ਛਿੜਕਾਅ ਕਰਦੇ ਰਹਿਣਾ, ਜਿੰਨਾ ਚਿਰ ਆਪਣੀ ਜਰਮੀਨੇਸ਼ਨ ਪਿਆਜ਼ ਦੀ ਨਹੀਂ ਆਉਂਦੀ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ।